ਖੋਤੀ ਕਾਮਰੋਡੋ ਤੁਹਾਨੂੰ ਸਵਾਲ ਰੱਖਣ ਲੱਗਿਆ ਤੁਸੀਂ ਮੇਰਾ ਮੇਰੇ ਤੋਂ ਸਵਾਲ ਠਾਇਆ ਤੇ ਮੈਂ ਜਵਾਬ ਦੇਤਾ ਕੱਲ ਇੱਕ ਹੋਰ ਗ੍ਰਹਾਂ ਸਭ ਤੁਸੀਂ ਸਵਾਲ ਮੇਰੇ ਠਾਇਆ ਸੀ ਕਿ ਜਦੋਂ ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ ਫਲਾਨਾ ਮੋਰਚਾ ਲੱਗਿਆ ਲੱਖਾ ਕਿੱਥੇ ਸੀ ਜਿੱਦੈ 26 ਤਰੀਕ ਨੂੰ ਸਿੰਘੂ ਸੀਗੇ ਤੇ ਤੁਸੀਂ ਖਨੌਰੀ ਬੈਠੇ ਸੀਗੇ ਤੁਹਾਡੇ ਯਾਦ ਹੋਣਾ ਅਸੀਂ ਖਨੌਰੀ ਵੀ ਗਏ ਸੀ ਪਹਿਲਾਂ ਮੋਰਚੇ ਦੇ ਉੱਤੇ ਤੁਸੀਂ ਖੜ ਕੇ ਸਟੇਜ ਤੇ ਬੋਲੇ ਸੀ ਵੀ ਆਹ ਫਿਰ ਕੁ ਤਾਕਤਾਂ ਆ ਗਈਆਂ ਵਿਰੋਧੀ ਬੰਦੇ ਆ ਗਏ ਸ਼ਰਾਰਤੀ ਅੰਸਰ ਆ ਗਏ ਖੌਰੂ ਪਾਉ ਜੰਤਰ ਆ ਗਏ ਢੜਕਾਉ ਜੰਤਰ ਆ ਗਏ ਇਹਨਾਂ ਨੂੰ ਪਿੱਛੇ ਰੱਖੋ ਥੋੜੇ ਬੰਦੇ ਡਾਂਗਾ ਲੈ ਕੇ ਸਾਡੇ ਢਾਲੇ ਹੋਏ ਸੀਗੇ ਉੱਥੇ ਨੌਜਵਾਨਾਂ ਨੇ ਅੱਗੇ ਲੱਗਿਆ ਹੋਇਆ ਜਿਹੜਾ ਉਹਦੇ ਨਾਕਾ ਜੀ ਤੋੜ ਵੀ ਦਿੱਤਾ ਸੀਗਾ ਤੁਸੀਂ ਉਹ ਨਾਕਾ ਦਵਾਰੇ ਪੁਲਿਸ ਤੋਂ ਖਨੌਰੀ ਲਵਾਇਆ ਸੀ ਵੀ ਨਾਕਾ ਲਾਓ ਅਸੀਂ ਨਹੀਂ ਗਾਹ ਵਧਣਾ ਸਾਨੂੰ ਤੇ ਤੁਸੀਂ ਮੋੜਿਆ ਸੀ ਯਾਦ ਕਰ ਲਓ ਤੁਸੀਂ ਕਹਿੰਦੇ ਸੀ ਕਿੱਥੇ ਸੀ ਅਸੀਂ ਖਨੌਰੀ ਵੱਲ ਦੀ ਪਹਿਲਾਂ ਦਿੱਲੀ ਨੂੰ ਵਧਣਾ ਸੀਗਾ ਫਿਰ ਇਹ ਸ਼ੰਭੂ ਹੋ ਕੇ ਗਏ ਆਂ ਤੁਸੀਂ ਇਹ ਗੱਲ ਤੁਸੀਂ ਕਰ ਰਹੇ ਸੀ ਨਾ ਵੀ ਤੁਸੀਂ ਅਸੀਂ ਸਿੰਘੂ ਸੀ ਤੁਸੀਂ ਖਨੌਰੀ ਸੀ ਤੀਜੇ ਦਿਨ ਉੱਠ ਕੇ ਗਏ ਹਾਂ ਤੁਸੀਂ ਕਹਿੰਦੇ ਲੱਖਾ ਕੱਚੇ ਸੀ ਫਲਾਣੇ ਸਮੇ ਕਿੱਥੇ ਹੀ ਲੱਖਾ ਫਲਾਣੇ ਸਮੇ ਫਰੋਤੀਆਂ ਬਲੈਂਦਾਈ ਜੇ ਕਰਦਾਈ ਉਹ ਕਰਦਾਈ 16 ਦੇ ਵਿੱਚ ਮੈਂ ਉਗਰਾਹਾਂ ਸਾਹਿਬ ਰੰਗ ਮਾਰਿਆ ਸੀਗਾ ਬੋਰਡਾਂ ਦੇ ਉੱਤੇ ਪੰਜਾਬੀ ਬੋਲੀ ਨੂੰ ਲੈ ਕੇ ਵੀ ਸਾਡੀ ਬੋਲੀ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ ਪਰਚੇ ਵੀ ਦਰਜ ਹੋਏ ਸੀ ਮੇਰੇ ਤੇ ਤੇ ਤੁਸੀਂ ਮੇਰੇ ਖਿਲਾਫ ਪੋਸਟਾਂ ਪਾਈਆਂ ਸੀ ਸਾਰੇ ਕਾਮਰੱਡਾਂ ਨੇ ਵੀ ਇੱਥੇ ਬਾਹਰਲੇ ਸੂਬਿਆਂ ਦੇ ਲੋਕ ਆਉਣਗੇ ਉਹਨਾਂ ਨੂੰ ਕੀ ਪਤਾ ਲੱਗੂਗਾ ਬੋਰਡਾਂ ਦਾ ਰਾਹ ਦਾ ਵੀ ਕਿੱਧਰ ਨੂੰ ਰਾਹ ਜਾਂਦਾ ਹੈ ਲੱਖਾ ਪੋਚੇ ਮਾਰਨ ਲੱਖਾ ਗਲਤ ਕੰਮ ਕਰ ਰਿਹਾ ਤੁਸੀਂ ਉਦੋਂ ਵੀ ਮੇਰੇ ਖਿਲਾਫ ਭੁਗਤੇ ਸੀ ਤੁਸੀਂ ਮੇਰੇ ਨਹੀਂ ਪੰਜਾਬੀ ਬੋਲੀ ਦੇ ਖਿਲਾਫ ਭੁਗਤੇ ਆ ਪੰਜਾਬ ਪੰਜਾਬੀ ਦੇ ਖਿਲਾਫ ਹਮੇਸ਼ਾ ਭੁਗਤਦੇ ਆਏ ਹੋ ਤੇ ਭੁਗਤਦੇ ਰਹੋਗੇ ਉਹਨਾਂ ਅਗਲੀ ਗੱਲ ਤੇ ਆਜੋ ਅਗਲੀ ਗੱਲ ਆਪਾਂ ਕਰਦੇ ਆ ਲੈ ਹੁਣ ਜੇ ਹਿੰਮਤ ਆ ਨਾ ਗੁਰਾਂ ਸਿੰਘ ਸਾਹਿਬ ਜਵਾਬ ਦਿਓ ਤੱਥਾਂ ਨਾਲ ਸਬੂਤਾਂ ਨਾਲ ਗੱਲ ਰੱਖੂੰਗਾ ਪ੍ਰੋਫੈਸਰ ਕਾਮਰੇਡ ਪ੍ਰੋਫੈਸਰ ਸਰਜੀਤ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜਾਉਂਦਾ ਉੱਥੇ ਯੂਨੀਵਰਸਿਟੀ ਦੇ ਵਿੱਚ ਚੌਕੇ ਪਿੰਡਾ ਜ਼ਿਲ੍ਹਾ ਬਠਿੰਡਾ ਚੌਕੇ ਪਿੰਡ ਦੀ ਇੱਕ ਕੁੜੀ ਪੜਦੀ ਸੀਗੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਉਹ ਕੁੜੀ ਖੁਦਕੁਸ਼ੀ ਕਰ ਜਾਂਦੀ ਹੈ ਕਿਉਂ ਕਰ ਜਾਂਦੀ ਹੈ ਪਤਾ ਉਹ ਕੁੜੀ ਖੁਦਕੁਸ਼ੀ ਕਰਦੀ ਹੈ ਉਹਨੂੰ ਪ੍ਰੋਫੈਸਰ ਸੋਡਾ ਕਾਮਰੇਡ ਪ੍ਰੋਫੈਸਰ ਸਰਜੀਤ ਘੂਰ ਦਿੰਦਾ ਉਹ ਬੱਚੀ ਦੀ ਬੇਇੱਜ਼ਤੀ ਕਰ ਦਿੰਦਾ ਉਹ ਬੱਚੀ ਬਿਮਾਰ ਹੁੰਦੀ ਹੈ ਉਹ ਬੱਚੀ ਇਹ ਗੱਲ ਨੂੰ ਨਾ ਸਹਾਰਦੀ ਹੋਈ ਖੁਦਕੁਸ਼ੀ ਕਰ ਜਾਂਦੀ ਹੈ ਤੇ ਉਸ ਤੋਂ ਬਾਅਦ ਪ੍ਰੋਫੈਸਰ ਸਰਜੀਤ ਦੇ ਖਿਲਾਫ ਮੋਰਚਾ ਖੁੱਲਦਾ ਹੈ ਮੋਰਚਾ ਲੱਗਦਾ ਹੈ ਬਹੁਤ ਬੰਦੇ ਉੱਥੇ ਬਹੁਤ ਸੰਸਥਾਵਾਂ ਯੂਨੀਵਰਸਿਟੀ ਦੀਆਂ ਜਿੱਥੇ ਬੰਦੀਆਂ ਤੇ ਹੋਰ ਆਸੇ ਪਾਸੇ ਦੇ ਲੋਕ ਆਉਂਦੇ ਆ ਤੇ ਪ੍ਰੋਫੈਸਰ ਦੇ ਖਿਲਾਫ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਉਸ ਪ੍ਰੋਫੈਸਰ ਦੇ ਖਿਲਾਫ ਦੋ ਮੈਂਬਰੀ ਕਮੇਟੀ ਬਣਦੀ ਹੈ ਟੀਮ ਬਣਦੀ ਹੈ ਇੱਕ ਰਿਟਾਇਰਡ ਜੱਜ ਹੁੰਦੇ ਆ ਇੱਕ ਡਾਕਟਰ ਹਰਸ਼ਿੰਦਰ ਕੌਰ ਹੁੰਦੀ ਆ ਦੋ ਮੈਂਬਰੀ ਕਮੇਟੀ ਉਹਦੇ ਖਿਲਾਫ ਜਿਹੜੀ ਉਹ ਜਾਂਚ ਕਰਦੀ ਹੈ ਪ੍ਰੋਫੈਸਰ ਸਰਜੀਤ ਦੇ ਖਿਲਾਫ ਉਹ ਜਾਂਚ ਦੇ ਵਿੱਚ ਜਿਹੜਾ ਤੱਤਸਾਰ ਉਹ ਰਿਪੋਰਟ ਦਾ ਆਉਂਦਾ ਉਹ ਇਹ ਪਤਾ ਕੀ ਲਿਖਿਆ ਹੁੰਦਾ ਹੈ ਕਿ ਪ੍ਰੋਫੈਸਰ ਸਰਜੀਤ ਦਾ ਜਿਹੜਾ ਅਧਿਆਪਕ ਦਾ ਪਦਦਰ ਹੁੰਦਾ ਉਹ ਪਦਦਰ ਅਧਿਆਪਕ ਦੇ ਪਦਦਰ ਤੋਂ ਪ੍ਰੋਫੈਸਰ ਸਰਜੀਤ ਦਾ ਪਦਦਰ ਬਹੁਤ ਨੀਮ ਹੈ ਇਹਦਾ ਵਿਹਾਰ ਬਹੁਤ ਬੁਰਾ ਤੇ ਅਸ਼ਲੀਲ ਹੈ ਇਹ ਆ ਤੁਹਾਨੂੰ ਮੈਂ ਰਿਪੋਰਟਾਂ ਉਦੋਂ ਦੀਆਂ ਪੰਜਾਬੀ ਖ਼ਬਰਾਂ ਦੀਆਂ ਵੀ ਅੰਗਰੇਜ਼ੀ ਖ਼ਬਰਾਂ ਦੀਆਂ ਵੀ ਸੁਣਾ ਦਿੰਨਾ ਡਾਕਟਰ ਵਿਊਨ ਦੀ ਉਦੋਂ ਖ਼ਬਰ ਲੱਗੀ ਸੀ ਪ੍ਰੋਫੈਸਰ ਬਿਹੇਵੀਅਰ ਕੈਨ ਬੀ ਟਰਨਡ ਵੈਡ ਰੂਡ ਐਂਡ ਆਫ ਸੈਂਸ ਇਹ ਰਿਪੋਰਟ ਸੀ ਉਦੋਂ ਦੀ ਇਹ ਇਹ ਉਦੋਂ ਡਾਕਟਰ ਵਿਊਨ ਚ ਲੱਗੀਆਂ ਹੋਰ ਅੰਗਰੇਜ਼ੀ ਖ਼ਬਰਾਂ ਚ ਲੱਗੀਆਂ ਤੇ ਪੰਜਾਬੀ ਖ਼ਬਰਾਂ ਦੇ ਵਿੱਚ ਲੱਗੀਆਂ ਸੁੱਡੀਆਂ ਖ਼ਬਰਾਂ ਸੀ ਸੋਡੇ ਪ੍ਰੋਫੈਸਰ ਸਰਜੀਤ ਦੀਆਂ ਉਸ ਵਾਰ ਦੇ ਕੁੜੀ ਸਾਹਮਣੇ ਆਈ ਸੀਗੀ ਜਿਹੜੀ ਕਹਿੰਦੀ ਸੀ ਕਿ ਮੈਂ ਜਦੋਂ ਬਿਮਾਰ ਹੋ ਗਈ ਤੇ ਮੈਂ ਕਈ ਦਿਨ ਕਾਲਜ ਨਾ ਕਲਾਸ 'ਚ ਨਾ ਗਈ ਤੇ ਮੈਨੂੰ ਪ੍ਰੋਫੈਸਰ ਨੇ ਪੁੱਛਿਆ ਤੂੰ ਕਲਾਸ 'ਚ ਕਿਉਂ ਨਹੀਂ ਆਈ? ਕਿ ਉਹਨੇ ਕਿਹਾ ਜੀ ਮੈਂ ਬਿਮਾਰ ਸੀ ਕੀ ਬਿਮਾਰੀ ਸੀ? ਪੁੱਛੀ ਗਿਆ ਜ਼ਬਰਦਸਤ ਮਤਲਬ ਕਿ ਜ਼ਬਰਦਸਤੀ ਕਰਨ ਲੱਗਿਆ ਫੋਰਸ ਕਰਨ ਲੱਗਿਆ ਉਹ ਬੱਚੀ ਨੂੰ। ਉਹ ਕਹਿੰਦੀ ਜੀ ਮੈਨੂੰ ਪੀੜ ਆਏ ਹੋਏ ਸੀ। ਤਾਂ ਪ੍ਰੋਫੈਸਰ ਸਰਜੀਤ ਪਤਾ ਕੀ ਕਹਿੰਦਾ ਸੀ? ਕਹਿੰਦਾ ਇਹੇ ਜੀ ਦਵਾਈ ਦੂੰ ਪੀੜਾ ਨੂੰ ਹਟਾ ਦੂੰ। ਥੋੜੇ ਪੀੜ ਜਿਹੜੇ ਆਉਂਦੇ ਆ ਮਨ ਸਜ ਆਉਂਦੀ ਆ ਉਹ ਨਹੀਂ ਹਟਾ ਦੂੰ। ਇਹ ਸਾਰਾ ਰਿਪੋਰਟਾਂ ਦੇ ਵਿੱਚ ਸਾਹਮਣੇ ਆਇਆ ਸੀਗਾ ਵੀ ਤੁਹਾਡੇ ਪ੍ਰੋਫੈਸਰ ਸਰਜੀਤ ਦੀ ਕੀ ਕਰ ਹੁਣ ਤੁਸੀਂ ਦੱਸੋ ਤੁਸੀਂ ਦੇਖੋ ਪੰਜਾਬ ਦੇ ਲੋਕੋ ਇਹ ਬੰਦੇ ਇਹੋ ਜਿਹੇ ਜ਼ਾਲਮ ਬੰਦਿਆਂ ਨੂੰ ਬਚਾਉਣ ਲਈ ਕਿਵੇਂ ਉਹਨਾਂ ਦੀ ਪਿੱਠ ਤੇ ਖੜਦੇ ਆ ਰਿਪੋਰਟਾਂ ਸਾਰਾ ਜਗ ਜਾਰ ਹੋ ਗਿਆ ਰਿਪੋਰਟਾਂ ਆ ਗਈਆਂ ਫਾਈਨਲ ਡਿਸੀਜਨ ਜਦੋਂ ਹੋਣਾ ਸੀਗਾ ਦੋ ਮੈਂਬਰੀ ਕਮੇਟੀ ਦਾ ਉਹਦੇ ਵਿੱਚ ਡਾਕਟਰ ਹਰਸ਼ਿੰਦਰ ਨੂੰ ਪਿੱਛੇ ਰੱਖਿਆ ਗਿਆ ਤਾਂ ਪਾਸੇ ਰੱਖਿਆ ਗਿਆ ਉਹਦੇ ਵਿੱਚ ਇਹਨਾਂ ਨੇ ਜੱਜ ਦੀ ਰਿਪੋਰਟ ਆਈ ਰਟੈਡ ਜਿਸ ਸੀਗੇ ਉਹਦੇ ਵਿੱਚ ਪ੍ਰੋਫੈਸਰ ਚਿੱਤੇ ਨੂੰ ਦੋਸ਼ੀ ਪਾਇਆ ਗਿਆ ਉਸ ਤੋਂ ਪਹਿਲਾਂ ਇਹਨਾਂ ਨੇ ਮਹੌਲ ਰਚਿਆ ਵੀ ਪ੍ਰੋਫੈਸਰ ਸੀਦ ਦੇ ਖਿਲਾਫ ਪਰਚਾ ਨਾ ਹੋ ਜੇ ਇਹਨੂੰ ਕੱਢਨ ਦਿੱਤਾ ਜਾਵੇ ਜਿਉਂਵਰਸਿਟੀ ਦੇ ਵਿੱਚੋਂ ਆ ਤੁਹਾਨੂੰ ਮੈਂ ਫੋਟੋ ਦਿਖਾਉਣ ਲੱਗਿਆ ਆ ਧਿਆਨ ਦਿਓ ਮੜ ਜਾ ਆ ਫੋਟੋ ਆ ਜੀ ਆ ਦੇਖਿਓ ਪੰਜਾਬ ਦੇ ਲੋਕੋ ਆ ਤੁਹਾਨੂੰ ਸਾਰੇ ਇਹ ਖੜੇ ਨਜ਼ਰ ਆ ਜਾਣਗੇ ਵਾਇਸ ਚਾਂਸਲਰ ਜੁਨੀਵਰਸਿਟੀ ਵਿਚਾਲੇ ਖੜਾ ਤੇ ਨਾਲ ਉਹਦੇ ਸਾਰੇ ਜਿਹੜੇ ਇਹ ਕਾਮਰੇਡ ਲਾਣਾ ਉੱਥੇ ਉਹਨੂੰ ਜਾ ਕੇ ਮੰਗ ਪੱਤਰ ਦੇ ਕੇ ਆਇਆ ਹੈ ਮੰਗ ਪੱਤਰ ਕੀ ਦੇ ਰਿਹਾ ਸੁਣਿਓ ਉਹ ਵੀ ਤੁਹਾਨੂੰ ਦੱਸਦਾ ਮੰਗ ਪੱਤਰ ਦੀ ਉਸ ਦਿਨ ਦੀ ਜਿਹੜੀ ਮੰਗ ਪੱਤਰ ਸੀ ਇਹਨਾਂ ਦਾ ਪ੍ਰੈਸ ਨੋਟ ਛਪਿਆ ਸੀ ਉਹਦੀ ਗੱਲ ਤੁਹਾਨੂੰ ਸੁਣਿਓ ਧਿਆਨ ਨਾਲ ਗੁਰੂਵਸਤੀ ਜੀ ਬਾਪਰੀਆਂ ਅਨਸਖਾਮੀਆਂ ਘਟਨਾਵਾਂ ਵਾਲੇ ਸਬੰਧ ਵਿੱਚ ਪੰਜਾਬ ਅੰਦਰ ਜਨਤਕ ਜਮਹੂਰੀ ਲਹਿਰ ਤੇ ਸਾਇਤਕ ਸੱਭਿਆਚਾਰ ਲਹਿਰ ਦੇ ਵੱਖ-ਵੱਖੇ ਤਰ੍ਹਾਂ ਸਰਕਾਰ ਨੂੰ ਸਖ਼ਤੀਆਂ ਦੀ ਇੱਕ ਬਫਦ ਪੰਜਾਬੀ ਯੂਨੀਵਰਸਿਟੀ ਦੇ ਵਾਇਸ ਚੈਂਸਰ ਨੂੰ ਮਿਲਿਆ ਉਹਨਾਂ ਨੇ ਮੰਗ ਕੀਤੀ ਕਿ ਡਾਕਟਰ ਸਰਜੀਤ ਦੀ ਮੌਤਲੀ ਦਾ ਕਦਮ ਵਾਪਸ ਲਿਆ ਜਾਵੇ ਯੂਨੀਵਰਸਿਟੀ ਦੇ ਵਿਦਿਆਕ ਮਹੌਲ ਦੀ ਰਾਖੀ ਲਈ ਬਣਦੇ ਕਦਮ ਚੱਕੇ ਜਾਣ ਵਿਦਿਆਰਥਣ ਜਸ਼ਨਦੀਪ ਕੌਰ ਦੀ ਖੁਦਕੁਸ਼ੀ ਦੀ ਝੂਠੀ ਅਫਵਾਹ ਫਲਾਉਣ ਵਾਲਿਆਂ ਵਾਲੇ ਮਲਜਮਾਂ ਦੀ ਪੜਤਾਲ ਕੀਤੀ ਜਾਵੇ ਉਹਨਾਂ ਦੇ ਮੰਤਵਾਂ ਨੂੰ ਲੋਕਾਂ ਸਾਹਮਣੇ ਲਿਆਂਦਾ ਜਾਵੇ ਜਾਣੇ ਸ਼ਰਿਆਮ ਇਹ ਜਾ ਕੇ ਉੱਥੇ ਪ੍ਰੋਫੈਸਰ ਸਰਜੀਤ ਦੇ ਹੱਕ 'ਚ ਖੜ ਗਏ ਸੀਗੇ ਜਿਹਦੀ ਵਜ੍ਹਾ ਨਾਲ ਉਹ ਕੁੜੀ ਮਰੀ ਸੀ ਆ ਉਸ ਦਾ ਪ੍ਰੈਸ ਨੋਟ ਆ ਤੇ ਆ ਉਸ ਦਿਨ ਦੀ ਖਬਰ ਛਪੀ ਆ ਆ ਦੇਖੋ ਜਿਹੜਾ ਨੇ ਪ੍ਰੈਸ ਨੋਟ ਦਿੱਤਾ ਸੀ ਵਾਈਸ ਚਾਂਸਲਰ ਨੂੰ ਅਸਿਆ ਕੱਲੇ ਵਾਇਸ ਚਾਂਸਰ ਅਜੇ ਤਰੀ ਰੁਕੇ ਅੱਗੇ ਆ ਜਾਓ ਇਹ ਡੀਸੀ ਨੂੰ ਮਿਲੇ ਡੀਸੀ ਪਟਿਆਲਾ ਨੂੰ ਉਹਦੇ ਦਬਾਅ ਪਾਇਆ ਵਾਇਸ ਚਾਂਸਰ ਦੇ ਦਬਾਅ ਪਾਇਆ ਇਹਨਾਂ ਨੇ ਅੰਦਰ ਖਾਤੇ ਭਵੰਤਮਾਨ ਪੰਜਾਬ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਵੀ ਜੇ ਸਾਡੇ ਪ੍ਰੋਫੈਸਰ ਨੂੰ ਯੂਨੀਵਰਸਿਟੀ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਅਸੀਂ ਇੱਥੇ ਮੋਰਚਾ ਖੋਲ੍ਹਾਂਗੇ ਉਹ ਸਾਰੀ ਰਿਪੋਰਟਾਂ ਨਪਾਟਾਂ ਜੋ ਉਹਦੇ ਖਿਲਾਫ ਬੜੀਆਂ ਸੀ ਸਰਕਾਰ ਵੀ ਝੋਗੀ ਬੀਸੀ ਵੀ ਝੋਗ ਗਿਆ ਵੀ ਇਹਨਾਂ ਨੇ ਸਾਰਾ ਇੱਥੇ ਲਿਆ ਕੇ ਆਪਣਾ ਜਿਹੜਾ ਇਹਨਾਂ ਦਾ ਕਾਰਡਰ ਹੈਗਾ ਯੂਨੀਵਰਸਿਟੀ ਬਿਠਾ ਦੇਣਾ ਤਾਂ ਇਹਨਾਂ ਨੇ ਵਾਇਸ ਚਾਂਸਰ ਤੇ ਦਬਾਅ ਪਾ ਕੇ ਡੀਸੀ ਰਾਹੀਂ ਮੁੱਖ ਮੰਤਰੀ ਰਾਹੀਂ ਸਾਰਾ ਕੁਝ ਗਿੱਟਮਿਟ ਕਰਕੇ ਪ੍ਰੋਫੈਸਰ ਸਰਜੀਤ ਕਾਮਰੇੜ ਨੂੰ ਬਚਾ ਲਿਆ ਪਾਕ ਸਾਹਿਬ ਬਰੀ ਕਰਾਤਾ ਇਹ ਇਹਨਾਂ ਦਾ ਕਰਤਾਰ ਹੈ ਜਿਹੜੇ ਬੰਦੇ ਦਾ ਕਰਤਾਰ ਅੱਜ ਵੀ ਯੂਨੀਵਰਸਿਟੀ ਪੜ੍ਹਦੇ ਵਿਦਿਆਰਥੀਆਂ ਨੂੰ ਪਤਾ ਹੈ ਮੁੰਡੇ ਕੁੜੀਆਂ ਨੂੰ ਪਤਾ ਹੈ ਹਮੇਸ਼ਾ ਬਹੁਤ ਮਾਰਾ ਰਿਹਾ ਖਾਸ ਤੌਰ ਤੇ ਕੁੜੀਆਂ ਪ੍ਰਤੀ ਉਹ ਬੰਦੇ ਨੂੰ ਇਹਨਾਂ ਨੇ ਕਿੱਥੇ ਤੱਕ ਜਾ ਕੇ ਬਚਾਇਆ ਆਨਾਰੇ ਸਬੂਤ ਪਈਆ ਤੱਥ ਪਈਆ ਫੋਟੋਆਂ ਪਈਆਂ ਪ੍ਰੈਸ ਨੋਟ ਪਈਆ ਅਖਬਾਰਾਂ ਦੀਆਂ ਖਬਰਾਂ ਪਈਆਂ ਨੇ ਹੁਣ ਤੁਸੀਂ ਆਪ ਦੇ ਨੂੰ ਦੱਸ ਦਿਓ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਤਾਂ ਬਹੁਤ ਵਧੀਆ ਇਨਸਾਨ ਆ ਅਸੀਂ ਤਾਂ ਬਹੁਤ ਚੰਗਾ ਕਰ ਰਹੇ ਆ ਸਮਾਜ ਲਈ ਅੱਛਾ ਉਦੋਂ ਅੱਗੇ ਆ ਜਾਓ